ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਪੰਜਾਬੀ ਹੀ ਪੰਜਾਬੀ ਦਾ ਵੈਰੀ ਹੈ, ਇਸ ਵੀਡੀਓ ਨੂੰ ਦੇਖ ਕੇ ਇਹ ਗੱਲ ਸਾਬਤ ਹੋ ਜਾਂਦੀ ਹੈ। ਭਰੋਸੇ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਆਪਣਿਆਂ ਤੇ ਵੀ ਭਰੋਸਾ ਕਰਨਾ ਮੁਸ਼ਕਲ ਹੈ, ਕਿਉਂਕਿ ਭਰੋਸੇ ਦੇ ਨਾਂ ਤੇ ਧੋਖਾ ਹੀ ਮਿਲਦਾ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਮੋਗੇ ਦੇ ਪਿੰਡ ਨਿਹਾਲ ਸਿੰਘ ਵਾਲਾ ਤੋਂ। ਇਹ ਜਿਹੜਾ ਸਰਦਾਰ ਵਿਅਕਤੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਸਰਦਾਰ ਵਿਅਕਤੀ ਨੇ ਇੰਨੀ ਕੁ ਘਟੀਆ ਕਰਤੂਤ ਕੀਤੀ ਹੈ ਜਿਸ ਨੂੰ ਸੁਣ ਕੇ, ਦੇਖ ਕੇ ਤੁਸੀਂ ਇਸ ਸਰਦਾਰ ਬੰਦੇ ਨੂੰ ਲਾਹਨਤਾਂ ਜ਼ਰੂਰ ਪਾਓਗੇ। ਇਸ ਨੇ ਇੰਨੀ ਕੁ ਘਟੀਆ ਕਰਤੂਤ ਕੀਤੀ ਹੈ ਕਿ ਆਪਣੇ ਸਿਰ ਤੇ ਬੰਨੀ ਹੋਈ ਪੱਗ ਨੂੰ ਵੀ ਇਸ ਨੇ ਖਿਆਲ ਦੇ ਵਿੱਚ ਨਹੀਂ ਲਿਆਂਦਾ। ਤੁਹਾਨੂੰ ਦੱਸ ਦਈਏ ਕਿ ਇਸ ਸਰਦਾਰ ਵਿਅਕਤੀ ਨੇ ਇੱਕ ਬਜ਼ੁਰਗ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਦਰਅਸਲ ਇੱਕ ਬਜ਼ੁਰਗ A T M ਦੇ ਵਿੱਚ ਖੜਾ ਹੁੰਦਾ ਹੈ, ਜਿਸ ਨੂੰ A T M use ਕਰਨਾ ਨਹੀਂ ਆਉਂਦਾ। ਸ਼ਾਇਦ ਕੋਈ ਉਸ ਨੂੰ ਪ੍ਰੋਬਲਮ ਆ ਗਈ ਸੀ A T M ਦੇ ਵਿੱਚ। ਉਦੋਂ ਹੀ ਇੱਕ ਸਰਦਾਰ ਵਿਅਕਤੀ A T M ਦੇ ਵਿੱਚ ਆਉਂਦਾ ਹੈ ਤੇ ਉਸ ਬਜ਼ੁਰਗ ਨੂੰ ਇਹ ਹੁੰਦਾ ਹੈ ਕਿ ਚਲੋ ਆਪਣੀ ਕਮਿਊਨਿਟੀ ਦਾ ਬੰਦਾ ਹੈ, ਸਰਦਾਰ ਬੰਦਾ ਹੈ ਤੇ ਮੈਂ ਇਸ ਨੂੰ ਆਪਣੀ ਪ੍ਰੋਬਲਮ ਦੱਸ ਦਿੰਦਾ ਹਾਂ। ਤੇ ਇਹ ਸਰਦਾਰ ਵਿਅਕਤੀ ਉਸ ਬਜ਼ੁਰਗ ਵਿਅਕਤੀ ਦੀ ਮਦਦ ਕਰਨ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਇਹ ਬੜੀ ਹੀ ਚਲਾਕੀ ਦੇ ਨਾਲ ਉਸ ਬਜ਼ੁਰਗ ਵਿਅਕਤੀ ਦਾ A T M ਜਿਹੜਾ ਹੁੰਦਾ ਹੈ ਉਹ ਬਦਲ ਲੈਂਦਾ ਹੈ, ਆਪਣਾ A T M ਉਸ ਵਿਅਕਤੀ ਨੂੰ ਦੇ ਜਾਂਦਾ ਹੈ ਤੇ ਇਸ ਬਜ਼ੁਰਗ ਵਿਅਕਤੀ ਦਾ ਜਿਹੜਾ A T M ਹੁੰਦਾ ਹੈ ਇਹ ਸਰਦਾਰ ਬੰਦਾ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਜਿਸ ਤੋਂ ਬਾਅਦ ਇਸ ਬਜ਼ੁਰਗ ਵਿਅਕਤੀ ਦੇ ਅਕਾਊਂਟ ਦੇ ਵਿੱਚੋਂ ਤਕਰੀਬਨ ਇੱਕ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਨਿਕਲ ਜਾਂਦੀ ਹੈ। ਇਹ ਬਜ਼ੁਰਗ ਵਿਅਕਤੀ ਨੇ ਆਪਣੀ ਸਟੇਟਮੈਂਟ ਦੇ ਕੇ ਪ੍ਰੂਫ ਦਿੱਤੇ ਨੇ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੋ ਚੁੱਕਾ ਹੈ। ਇਸ ਮਸਲੇ ਦਾ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬਜ਼ੁਰਗ ਵਿਅਕਤੀ ਦੇ ਅਕਾਊਂਟ ਦੀਆਂ ਸਟੇਟਮੈਂਟਾਂ, ਕਿੰਨੀਆਂ ਟ੍ਰਾਂਜੈਕਸ਼ਨਾਂ ਡੈਬਿਟ ਹੋਈਆਂ ਨੇ। ਤਾਂ ਇੱਥੇ ਇਹੀ ਕਹਿਣਾ ਬਣਦਾ ਹੈ ਦੋਸਤੋ ਕਿ ਕਦੇ ਵੀ ਕਿਸੇ ਤੇ ਭਰੋਸਾ ਨਾ ਕਰੋ। ਭਰੋਸਾ ਤਾਂ ਆਪਣਿਆਂ ਤੇ ਵੀ ਨਹੀਂ ਕੀਤਾ ਜਾਂਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਤਾਂ ਬੇਗਾਨੇ ਤੇ ਤਾਂ ਆਪਾਂ ਕਿਵੇਂ ਭਰੋਸਾ ਕਰ ਸਕਦੇ ਹਾਂ। ਇਸੇ ਕਰਕੇ ਕਈ ਲੋਕ ਇਸ ਤਰ੍ਹਾਂ ਦੇ ਠੱਗੀਆਂ ਦੇ ਸ਼ਿਕਾਰ ਹੋ ਚੁੱਕੇ ਨੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਕੀ ਕਹਿਣਾ ਚਾਹੋਗੇ ਤੁਸੀਂ ਇਸ ਸਰਦਾਰ ਬੰਦੇ ਨੂੰ, ਜਿਹੜਾ ਕਿ ਚੰਗੀ ਭਲੀ ਫੈਮਿਲੀ ਤੋਂ ਲੱਗ ਰਿਹਾ ਹੈ, ਨੌਕਰੀ ਪੇਸ਼ੇ ਵਾਲਾ ਬੰਦਾ ਵੀ ਲੱਗ ਰਿਹਾ ਹੈ, ਪਰ ਇਸ ਨੇ ਇੰਨੀ ਕੁ ਘਟੀਆ ਕਰਤੂਤ ਕਰ ਦਿੱਤੀ ਕਿ ਹੁਣ ਇਸ ਨੂੰ ਲਾਹਨਤਾਂ ਤੋਂ ਸਿਵਾ ਕੁਝ ਵੀ ਨਹੀਂ ਮਿਲਦਾ। ਤਾਂ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਇਸ ਵੀਡੀਓ ਤੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੇ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਲੋਕ ਅਜਿਹੇ ਵਿਅਕਤੀਆਂ ਦੇ ਝਾਂਸਿਆਂ ਦੇ ਵਿੱਚ ਨਾ ਆਉਣ। ਤਾਂ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਚੈਨਲ ਦੀਆਂ ਹੋਰ ਵੀਡੀਓ ਨੂੰ ਦੇਖੋ। Thank you ਦੋਸਤੋ।